Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਗੱਲਬਾਤ ਕਰਾਂਗੇ, ਦੱਸਾਂਗੇ ਕਿ ਜਿਨ੍ਹਾਂ ਦੀ ਕੁੱਲ ਦੇਵੀ ਜਾਂ ਕੁੱਲ ਦੇਵਤਾ, ਜਿਨ੍ਹਾਂ ਨੂੰ ਆਪਣੀ ਕੁੱਲ ਦੇਵੀ ਦਾ ਨਹੀਂ ਪਤਾ, ਜਿਨ੍ਹਾਂ ਨੂੰ ਆਪਣੇ ਕੁੱਲ ਦੇਵਤਾ ਦਾ ਨਹੀਂ ਪਤਾ, ਉਹ ਆਪਣਾ ਕੁੱਲ ਦੇਵੀ ਜਾਂ ਆਪਣਾ ਕੁੱਲ ਦੇਵਤਾ ਕਿੱਦਾਂ ਬਣਾ ਸਕਦੇ ਨੇ। ਤੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਦੇਖਣਾ ਪੈਣਾ, ਸੁਣਨਾ ਪੈਣਾ, ਕਿਉਂ ਕਰਕੇ ਇਹਦੇ ਵਿੱਚ ਸਾਰੀ ਗੱਲਬਾਤ ਅਸੀਂ ਦੱਸਾਂਗੇ ਤੁਹਾਨੂੰ ਕਿ ਕਿੱਦਾਂ ਬਣਾਇਆ ਜਾਊਗਾ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਹਰ ਇੱਕ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਹੋ ਸਕਣਗੀਆਂ। ਤੇ ਹੁਣ ਗੱਲ ਕਰਦੇ ਹਾਂ ਜੀ ਕੁੱਲ ਦੇਵੀ ਤੇ ਕੁੱਲ ਦੇਵਤਾ ਬਣਾਉਣ ਦੀ ਵਿਧੀ ਬਾਰੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਵਾਂ ਕਿ ਇਹ ਜਿਹੜੀ ਵਿਧੀ ਹੈ ਕੋਈ ਨਹੀਂ ਦੱਸਦਾ, ਠੀਕ ਹੈ ਜੀ। ਇਹ ਵਿਧੀ ਮੈਂ ਸ਼ਾਰਟ ਦੇ ਵਿੱਚ ਦੂਜੇ ਚੈਨਲ ਤੇ ਪਾਈ ਸੀ ਆਪਣੇ, ਜਿਹੜੇ ਜੋਤਿਸ਼ ਦਾ ਨਵਾਂ ਸਾਡਾ ਚੈਨਲ ਬਣਿਆ, ਤੁਸੀਂ ਉਹਨੂੰ ਵੀ ਜ਼ਰੂਰ ਜਾ ਕੇ ਸਬਸਕ੍ਰਾਈਬ ਕਰਿਓ। ਜੋਤਿਸ਼ ਦੇ ਰੰਗ ਚੈਨਲ ਦਾ ਨਾਮ ਆ, ਤੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਉਹਦਾ ਲਿੰਕ ਵੀ ਪਾਇਆ ਹੁੰਦਾ, ਤੁਸੀਂ ਚੈੱਕ ਕਰ ਲਿਆ ਕਰੋ। ਅਸੀਂ ਉੱਥੇ ਸ਼ਾਰਟ ਬਣਾ ਕੇ ਇਹਦਾ ਪਾਇਆ ਸੀਗਾ, ਤੇ ਸ਼ਾਰਟ ਦੇ ਵਿੱਚ ਗੱਲ ਕਈਆਂ ਨੂੰ ਸਮਝ ਨਹੀਂ ਆਉਂਦੀ ਹੁੰਦੀ, ਤੇ ਮੈਂ ਕਿਹਾ ਚਲੋ ਅੱਜ ਇਸ ਚੈਨਲ ਦੇ ਉੱਤੇ ਜਿਹੜੀ ਉਹ ਇਸੀ ਵੀਡੀਓ ਨੂੰ ਮੈਂ ਪੂਰੀ ਜਾਣਕਾਰੀ ਦੇ ਵਿੱਚ ਤੁਹਾਨੂੰ ਦੇਵਾਂ। ਜੋ ਮੈਂ ਸੋਚਿਆ ਕਿ ਜਾਣਕਾਰੀ ਜਿੰਨਾ ਚਿਰ ਪੂਰੀ ਨਹੀਂ ਪਤਾ ਲੱਗੂਗੀ ਤਾਂ ਤੁਸੀਂ ਕਿੱਦਾਂ ਕਰੋਗੇ ਉਹਨੂੰ। ਗੱਲ ਤਾਂ ਜਦੋਂ ਪੂਰੀ ਪਤਾ ਲੱਗਦੀ ਹੈ, ਪੂਰੀ ਗੱਲਬਾਤ ਸਮਝਾਈ ਜਾਵੇ, ਫਿਰ ਹੀ ਬੰਦਾ ਉੱਥੇ ਤੱਕ ਪਹੁੰਚ ਸਕਦਾ। ਤੇ ਸਾਡੇ ਚੈਨਲ ਤੇ ਤਾਂ ਅਸੀਂ ਗੱਲ ਇੰਨੀ ਪੂਰੀ ਸਮਝਾ ਵੀ ਦਿੰਦੇ ਹਾਂ, ਕਈ ਲੋਕ ਤਾਂ ਸਮਝਦੇ ਵੀ ਨਹੀਂ ਗੇ, ਕੱਲੀ ਕੱਲੀ ਗੱਲ ਸਮਝਾ ਕੇ ਜਾਈਦੀ। ਪਰ ਫਿਰ ਵੀ ਤੁਸੀਂ ਘਬਰਾਓ ਨਾ ਕਿਸੇ ਗੱਲ ਤੋਂ। ਜੇ ਤੁਹਾਨੂੰ ਕੁੱਲ ਦੇਵੀ ਜਾਂ ਕੁੱਲ ਦੇਵਤਾ ਦਾ ਨਹੀਂ ਪਤਾ, ਨਿਰਾਸ਼ ਹੋਣ ਦੀ ਲੋੜ ਨਹੀਂ ਗੀ, ਠੀਕ ਹੈ ਜੀ। ਕਿਉਂ ਕਰਕੇ ਇੱਥੇ ਤੁਹਾਨੂੰ ਇਹਦੀ ਸਾਰੀ ਮੈਂ ਵਿਧੀ ਦੱਸਾਂਗਾ, ਪੂਰੀ ਜਾਣਕਾਰੀ ਦੱਸੂੰਗਾ, ਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਜ਼ਰੂਰ ਦੇਖਿਓ ਪੂਰੀ, ਕਿਉਂ ਕਰਕੇ ਸਕਿੱਪ ਬਹੁਤ ਕਰਦੇ ਆ, ਮੈਨੂੰ ਪਤਾ ਹੁੰਦਾ, ਸਾਨੂੰ ਸਾਰਾ ਕੁਝ ਪਤਾ ਚੱਲ ਜਾਂਦਾ। ਵੀਡੀਓ ਸਕਿੱਪ ਕਰ ਕਰਕੇ ਦੇਖਦੇ ਹੋ, ਉਹਦੇ ਨਾਲ ਤੁਹਾਨੂੰ ਗੱਲ ਸਮਝ ਨਹੀਂ ਆਉਂਦੀ, ਤੁਸੀਂ ਬਾਰ-ਬਾਰ ਫਿਰ ਕਮੈਂਟਾਂ 'ਚ ਪੁੱਛਦੇ ਰਹਿੰਦੇ ਆ। ਤੇ ਇਹ ਜਿਹੜੀ ਵਿਧੀ ਆ, ਇਹ ਬੜੀ ਜ਼ਬਰਦਸਤ ਵਿਧੀ ਆ। ਇਹਨੂੰ ਕੋਈ ਐਦਾਂ ਨਾ ਸਮਝ ਲਿਓ ਕਿ ਛੋਟੀ ਮੋਟੀ ਵਿਧੀ ਆ। ਇਹ ਵਿਧੀ ਐਡੀ ਇੱਕ ਪਾਵਰਫੁਲ ਵਿਧੀ ਆ, ਇਹਦੇ ਨਾਲ ਕੁੱਲ ਦੇਵੀ ਤੇ ਕੁੱਲ ਦੇਵਤਾ ਤੁਸੀਂ ਆਪਣੀ ਮਰਜ਼ੀ ਦਾ ਬਣਾ ਸਕਦੇ ਹੋ, ਤੁਹਾਡੀ ਇੱਛਾ ਅਨੁਸਾਰ ਬਣੇਗਾ। ਕਿੱਦਾਂ ਬਣਾਉਣਾ ਉਹ ਸੁਣੋ ਹੁਣ। ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਜਿਹੜਾ ਤੁਹਾਡੇ ਨੇੜੇ ਤੇੜੇ ਜਿੱਥੇ ਵੀ ਕੋਈ ਸ਼ਿਵ ਮੰਦਿਰ ਹੋਊਗਾ, ਭਗਵਾਨ ਸ਼ਿਵ ਜੀ ਦਾ ਮੰਦਿਰ ਦੇਖ ਲੈਣਾ। ਉੱਥੇ ਤੁਸੀਂ ਕਿਸੇ ਵੀ ਸੋਮਵਾਰ ਵਾਲੇ ਦਿਨ ਸਵੇਰੇ ਸਵੇਰੇ ਨਹਾ ਧੋ ਕੇ ਚਲੇ ਜਾਣਾ। ਨਹਾ ਧੋ ਕੇ ਆਪਣੇ ਨਾਲ ਤੁਸੀਂ ਤਿੰਨ ਚੀਜ਼ਾਂ ਲੈ ਕੇ ਜਾਣੀਆਂ, ਠੀਕ ਹੈ ਜੀ। ਇੱਕ ਨਾਰੀਅਲ ਪਾਣੀ ਵਾਲਾ, ਉਹਦੇ ਤੇ ਮੌਲੀ ਲਪੇਟ ਕੇ 7 ਵਾਰ ਮੌਲੀ ਲਪੇਟ ਲੈਣੀ ਆ, 7 ਵਾਲੇ ਫਲ ਦੇ ਕੇ ਉੱਤੇ ਗੰਢ ਮਾਰ ਕੇ ਉਹਦੇ ਤੇ 11 ਰੁਪਈਏ ਬੰਨ੍ਹ ਦੇਣੇ ਆ, ਠੀਕ ਹੈ ਜੀ। 11 ਰੁਪਈਆਂ ਨੂੰ ਤੁਸੀਂ ਬੰਨ੍ਹ ਦੇਣਾ ਤੇ ਨਾਲ ਤੁਸੀਂ ਇੱਕ ਫੁੱਲਾਂ ਦਾ ਹਾਰ ਲੈਣਾ ਆ, ਇੱਕ ਫੁੱਲ ਦਾ ਤੁਸੀਂ ਹਾਰ ਲੈਣਾ ਆ, ਥੋੜ੍ਹੀ ਜਿਹੀ ਤੁਸੀਂ ਮਠਿਆਈ ਲੈਣੀ ਆ, ਚਾਹੇ ਕੋਈ ਵੀ ਲੈ ਲਓ ਤੁਹਾਡੀ ਇੱਛਾ ਅਨੁਸਾਰ, ਦੋ ਭਾਵੇਂ 2-4 ਪੀਸ, ਚਾਹੇ ਲੱਡੂ ਲੈ ਲਓ, ਜੋ ਵੀ ਤੁਹਾਡੀ ਇੱਛਾ ਅਨੁਸਾਰ ਹੋਵੇ। ਇਹ ਜਿਹੜਾ ਸਮਾਨ ਹੈ, ਇਹ ਸਮਾਨ ਤੁਸੀਂ ਭੋਲੇਨਾਥ ਦੇ ਚਰਨਾਂ ਦੇ ਵਿੱਚ ਰੱਖ ਦੇਣਾ। ਜੇ ਸ਼ਿਵਲਿੰਗ ਹੈਗਾ ਤੇ ਸ਼ਿਵਲਿੰਗ ਤੇ ਰੱਖ ਸਕਦੇ ਹੋ, ਨਹੀਂ ਤਾਂ ਜੇ ਭਗਵਾਨ ਦੀ ਕੋਈ ਮੂਰਤੀ ਹੈਗੀ ਉੱਥੇ ਵੀ ਰੱਖ ਸਕਦੇ ਹੋ। ਉੱਥੇ ਤੁਸੀਂ ਪ੍ਰਾਰਥਨਾ ਲਾਉਣੀ ਹੈ ਕਿ ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਨੂੰ ਤੁਸੀਂ ਬਣਾਇਆ, ਮੈਨੂੰ ਮੇਰੀ ਕੁੱਲ ਦੇਵੀ ਦਾ ਨਹੀਂ ਪਤਾ ਜਾਂ ਮੇਰੇ ਕੁੱਲ ਦੇਵਤਾ ਦਾ ਨਹੀਂ ਪਤਾ, ਤੁਹਾਡੇ ਚਰਨਾਂ ਦੇ ਵਿੱਚ ਬੈਠ ਕੇ ਮੈਂ ਅੱਜ ਆਹ ਦੇਵੀ ਨੂੰ, ਆਹ ਜਿਹੜੀ ਦੇਵੀ ਹੈ ਇਹਦਾ ਮੈਂ ਨਾਂ ਰੱਖ, ਤੁਸੀਂ ਤੁਹਾਡੀ ਜਿਹੜੀ ਦੇਵੀ ਕੋਈ ਵੀ ਦੇਵੀ ਹੋਊਗੀ ਉਹਦਾ ਨਾਂ ਲੈ ਦੇਣਾ। ਕਿਸੇ ਵੀ ਮਾਤਾ ਦਾ ਤੁਸੀਂ ਨਾਂ ਲੈ ਕੇ ਉਹਨੂੰ ਕੁੱਲ ਦੇਵੀ ਬਣਾ ਸਕਦੇ ਹੋ। ਇੱਦਾਂ ਹੀ ਤੁਸੀਂ ਕੁੱਲ ਦੇਵਤਾ ਦਾ ਵੀ ਨਾਂ ਲੈ ਕੇ ਦੇ ਸਕਦੇ ਹੋ ਕਿ ਸਾਨੂੰ ਸਾਡੇ ਕੁੱਲ ਦੇਵਤਾ ਦਾ ਨਹੀਂ ਪਤਾ, ਅਸੀਂ ਇਸ ਦੇਵਤਾ ਨੂੰ, ਇਸ ਭਗਵਾਨ ਨੂੰ ਅਸੀਂ ਆਪਣਾ ਕੁੱਲ ਦੇਵਤਾ ਬਣਾਉਣਾ ਚਾਹੁੰਦੇ ਹਾਂ, ਜਾਂ ਤੁਸੀਂ ਭੋਲੇਨਾਥ ਨੂੰ ਬਣਾਉਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਦੇਵੀ ਦੇਵਤੇ ਨੂੰ ਬਣਾਉਣਾ ਚਾਹੁੰਦੇ ਹੋ, ਤੁਹਾਡੀ ਇੱਛਾ ਹੋਏਗੀ। ਉੱਥੇ ਪ੍ਰਾਰਥਨਾ ਕਰਕੇ ਤੁਸੀਂ ਜਿਹੜਾ ਇਹ ਸਮਾਨ ਹੈ ਭੋਲੇਨਾਥ ਜੀ ਦੇ ਰੱਖ ਦੇਣਾ। ਅੱਗੇ ਰੱਖ ਕੇ ਤੁਸੀਂ ਭੇਟਾ ਉਹਨਾਂ ਦੇ ਅੱਗੇ ਸਾਰਾ ਭੇਟ ਕਰਕੇ ਉਹਨਾਂ ਦੇ ਚਰਨਾਂ 'ਚ ਆਸ਼ੀਰਵਾਦ ਲੈ ਕੇ ਉੱਥੇ 10 ਮਿੰਟ ਬੈਠ ਕੇ ਤੁਸੀਂ ਆ ਜਾਣਾ। ਉਸ ਤੋਂ ਬਾਅਦ ਤੁਸੀਂ ਜਿਹੜੇ ਵੀ ਦੇਵੀ ਦੇਵਤਾ ਨੂੰ, ਕੁੱਲ ਦੇਵੀ ਦੇਵਤਾ ਜਾਂ ਕੁੱਲ ਦੇਵੀ ਨੂੰ ਜਾਂ ਕੁੱਲ ਦੇਵਤਾ ਨੂੰ ਬਣਾਇਆ ਹੋਊਗਾ, ਉਹਦੀ ਤੁਸੀਂ 41 ਦਿਨ ਜੋਤ ਕਰਨੀ ਆ। 41 ਦਿਨ ਜੋਤ ਕਰੋਗੇ, ਤੁਹਾਡਾ ਉਹੀ ਕੁੱਲ ਦੇਵਤਾ ਹੋਏਗਾ, ਉਹੀ ਦੇਵੀ ਹੋਏਗੀ, ਉਹਨੂੰ ਭੋਗ ਲਾਉਂਗੇ ਤਾਂ ਇਹਦੇ ਨਾਲ ਤੁਹਾਡਾ ਇਹ ਮਸਲਾ ਹੱਲ ਹੋ ਜਾਊਗਾ। ਇਹੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ।